ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਆਪ ਸਭ ਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਤੰਦਰੁਸਤ ਰੱਖਣ। ਅੱਜ ਮੈਂ ਤੁਹਾਡੇ ਨਾਲ ਪਿਛਲੇ ਭਾਗ ਦਾ, ਜੋ ਤੁਰਕਾਂ ਦੇ ਨਾਲ ਗੁਰੂ ਮਹਾਰਾਜ ਜੀ ਨੇ ਯੁੱਧ ਕੀਤਾ, ਉਸ ਤੋਂ ਅਗਲੇ ਭਾਗ ਦਾ ਅੱਜ ਤੁਹਾਡੇ ਨਾਲ ਵਰਣਨ ਕਰਾਂਗਾ ਤੇ ਬਹੁਤ ਪਿਆਰ ਸਤਿਕਾਰ ਨਾਲ ਤੁਸੀਂ ਸਰਵਣ ਕਰਨਾ ਜੀ। ਮੁਗਲ ਸੂਬਿਆਂ ਨੇ ਤੋਪਾਂ ਦੀ ਮਾਰ ਤੋਂ ਫੌਜ ਨੂੰ ਦੂਰ-ਦੂਰ ਕਰਕੇ ਬਿਠਾ ਦਿੱਤਾ ਤੇ ਕਹਿਣ ਲੱਗੇ, ਭੁੱਖੇ ਮਰਦੇ ਆਪ ਨਿਕਲਣਗੇ ਜਾਂ ਮਰਨਗੇ। ਤੁਰਕਾਂ ਦੀ ਇਹ ਚਾਲ ਵੇਖ ਕੇ ਗੁਰੂ ਜੀ ਨੇ ਵੀ ਆਪਣੇ ਮੁਖੀ ਸਿੰਘਾਂ ਨਾਲ ਸਲਾਹ ਕਰਕੇ ਹੁਕਮ ਦੇ ਦਿੱਤਾ ਕਿ ਦੂਜੇ ਤੀਜੇ ਦਿਨ ਵੇਲੇ ਕੁਵੇਲੇ ਨਿਕਲੋ ਤੇ ਦੁਸ਼ਮਣ ਨੂੰ ਭਾਜੜਾਂ ਪਾ ਕੇ ਲੁੱਟ ਮਾਰ ਕਰਕੇ ਫਿਰ ਵਾਪਸ ਕਿਲ੍ਹਿਆਂ ਵਿੱਚ ਆ ਜਾਇਆ ਕਰੋ। ਇਹ ਤੁਰਕ ਤੇ ਪਹਾੜੀਏ ਆਪੇ ਮਾਰ ਖਾ ਕੇ ਤੰਗ ਪੈ ਜਾਣਗੇ ਤੇ ਮੁੜ ਜਾਣਗੇ। ਸੋ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਸਿੰਘਾਂ ਨੇ ਗੁਰਿੱਲਾ ਲੜਾਈ ਸ਼ੁਰੂ ਕਰ ਦਿੱਤੀ ਤੇ ਤੁਰਕ ਬੇਖਬਰੀ ਵਿੱਚ ਹੀ ਮਾਰੀਦੇ ਕੁੱਟੀਦੇ ਰਹਿਣ, ਉਹਨਾਂ ਦੀ ਪੇਸ਼ ਹੀ ਕੋਈ ਨਾ ਜਾਏ। ਕੁਝ ਦਿਨਾਂ ਮਗਰੋਂ ਗੁਰੂ ਜੀ ਨੇ ਫਿਰ ਬਾਹਰ ਨਿਕਲ ਕੇ ਜੰਗ ਕਰਨ ਦਾ ਖਿਆਲ ਪ੍ਰਗਟ ਕੀਤਾ ਤਾਂ ਵਿਚਾਰਵਾਨ ਤੇ ਸਿਦਕੀ ਸ਼ਹੀਦੀ ਨੂੰ 84 ਤੋਂ ਛੁੱਟੀ ਪਾਉਣ ਦੀ ਗਰੰਟੀ ਸਮਝਣ ਵਾਲੇ ਸਿੰਘਾਂ ਨੂੰ ਚਾਉ ਚੜ੍ਹ ਗਿਆ। ਗੁਰੂ ਜੀ ਦਾ ਇਹ ਉਪਦੇਸ਼ ਹਰ ਵੇਲੇ ਹੀ ਮੁਖੀ ਸਿੰਘ ਖਾਲਸੇ ਪ੍ਰਤੀ ਸੁਣਾਉਂਦੇ ਰਹਿੰਦੇ ਸਨ। ਰਣ ਭੂਮੀ ਵਿੱਚ ਸ਼ਤਰੂਆਂ ਨਾਲ ਸਾਹਮਣੇ ਮੱਥੇ ਲੜ ਕੇ ਸ਼ਹੀਦ ਹੋਣ ਵਾਲਿਆਂ ਨੂੰ ਸਹਿਜੇ ਹੀ ਬ੍ਰਹਮ ਗਿਆਨੀ ਦੀ ਪਦਵੀ ਪ੍ਰਾਪਤ ਹੋ ਜਾਂਦੀ ਹੈ, ਜਿਹੜੀ ਧੂਣੀਆਂ ਤਪਾਣ ਵਿੱਚ ਜਾਂ ਸਿਲੇ ਕੱਟ ਕੇ ਸਰੀਰਾਂ ਨੂੰ ਸਾਰੀ ਉਮਰ ਦੁੱਖ ਦੇਣ ਵਾਲਿਆਂ ਨੂੰ ਵੀ ਪ੍ਰਾਪਤ ਨਹੀਂ ਹੁੰਦੀ। ਸੋ ਰਾਤ ਸਮੇਂ ਆਰਾਮ ਕਰਨ ਮਗਰੋਂ ਨਿੱਤ ਵਾਂਗ ਸਵੇਰੇ ਅੰਮ੍ਰਿਤ ਵੇਲੇ ਨਗਾਰਾ ਖੜਕਿਆ, ਪਰ ਨਾਲ ਹੀ ਮਗਰੋਂ ਰਣਜੀਤ ਨਗਾਰੇ ਤੇ ਦੋਹਰੀਆਂ ਚੋਬਾਂ ਲੱਗ ਗਈਆਂ। ਗੁਰੂ ਜੀ ਦੇ ਹੁਕਮ ਨਾਲ ਮਾਰੂ ਵਾਜਿਆਂ ਦੀ ਧੁੰਨ ਨੇ ਬੀਰ ਰਸੀ ਮਹਿਕ ਸਭ ਪਾਸੇ ਖਿਲਾਰ ਦਿੱਤੀ। ਨਫੀਰਿਆਂ ਤੇ ਸ਼ੰਖ ਅੱਜ ਅੰਮ੍ਰਿਤ ਵੇਲੇ ਤੋਂ ਦਿਨ ਚੜ੍ਹੇ ਤੱਕ ਵੱਜਦੇ ਹੀ ਰਹੇ। ਰਣਜੀਤ ਨਗਾਰੇ ਦੀ ਗੂੰਜ ਨੇ ਦੂਰ-ਦੂਰ ਵੈਰੀ ਦਲ ਨੂੰ ਖਬਰ ਦੇ ਦਿੱਤੀ ਸੀ ਕਿ ਉਹ ਤਿਆਰ ਹੋ ਜਾਣ। ਮੀਲਾਂ ਦੂਰ-ਦੂਰ ਬੈਠੇ ਵੈਰੀ ਸੋਚਣ ਲੱਗੇ ਕਿ ਅੱਜ ਕੀ ਗੱਲ ਹੈ, ਲੁਕ ਛਿਪ ਕੇ ਹਮਲੇ ਕਰਨ ਵਾਲੇ ਸਿੰਘਾਂ ਨੂੰ ਅੱਜ ਗੁਰੂ ਨੇ ਖਾਸ ਹੁਕਮ ਦੇਣਾ ਹੈ। ਗੁਰਿੱਲਾ ਹਮਲਿਆਂ ਤੋਂ ਤੰਗ ਆਏ ਦੁਸ਼ਮਣ ਦੇ ਜਰਨੈਲ ਸਿਪਾਹੀ ਆਪਸ ਵਿੱਚ ਗੱਲਾਂ ਕਰਦੇ ਕਿ ਗੁਰੂ ਨੂੰ ਇਹ ਸੋਭਦਾ ਨਹੀਂ, ਬਹਾਦਰ ਹੈ ਤਾਂ ਉਸ ਨੂੰ ਸਾਹਮਣੇ ਆ ਕੇ ਲੜਨਾ ਚਾਹੀਦਾ ਹੈ, ਫਿਰ ਸਾਨੂੰ ਵੀ ਸਵਾਦ ਆਵੇਗਾ। ਇੰਨੇ ਨੂੰ ਗੁਰੂ ਜੀ ਸ਼ਸਤਰ ਬਸਤਰ ਪਹਿਨ, ਚਮਕਦੀ ਕਲਗੀ ਤੇ ਜਿਗਾ ਸਜਾ ਕੇ ਨੀਲੇ ਤੇ ਅਸਵਾਰ ਹੋ ਕੇ ਕਿਲ੍ਹੇ ਦੀ ਡਿਉਢੀ ਵਿੱਚੋਂ ਬਾਹਰ ਆਏ। ਗੁਰੂ ਜੀ ਦੀ ਆਗਿਆ ਨਾਲ 4-5 ਹਜ਼ਾਰ ਸੂਰਬੀਰ ਸਿੰਘ ਸਮੇਤ ਪਿਆਰਿਆਂ ਤੇ ਸਾਹਿਬਜ਼ਾਦਿਆਂ ਦੇ ਝੱਟ ਹੀ ਗੁਰੂ ਜੀ ਦੇ ਮਗਰ ਚੱਲਣ ਲਈ ਤਿਆਰ ਹੋ ਪਏ। 2-2.5 ਹਜ਼ਾਰ ਸਿੰਘ ਕਿਲ੍ਹੇ ਦੀ ਰਾਖੀ ਤੇ ਦੁਸ਼ਮਣ ਰੋਕਣ ਲਈ ਛੱਡ ਕੇ ਗੁਰੂ ਜੀ ਸਭ ਤੋਂ ਪਹਿਲੇ ਬੂਹੇ ਤੋਂ ਬਾਹਰ ਹੋਏ ਤੇ ਮੈਦਾਨ ਵਿੱਚ ਆ ਖਲੋਤੇ। ਵੱਜਦੇ ਵਾਜਿਆਂ ਤੇ ਨਗਾਰਿਆਂ ਨੂੰ ਸੁਣ ਕੇ ਦੁਸ਼ਮਣ ਪਹਿਲੇ ਹੀ ਚੁਕੰਨਾ ਹੋ ਗਿਆ ਸੀ, ਪਰ ਕਿਲ੍ਹਿਆਂ ਤੋਂ ਮੀਲ-ਮੀਲ ਦੂਰ ਕਰਕੇ ਉਹਨਾਂ ਨੂੰ ਕੁਝ ਪਤਾ ਨਹੀਂ ਸੀ ਲੱਗ ਰਿਹਾ। ਪਰ ਜਦ ਸਿੰਘਾਂ ਦੇ ਜੈਕਾਰੇ ਉਹਨਾਂ ਨੂੰ ਕਿਲ੍ਹੇ ਤੋਂ ਬਾਹਰ ਲੱਗਦੇ ਸੁਣਾਈ ਦਿੱਤੇ ਤਾਂ ਉਹਨਾਂ ਝੱਟ ਦੂਰਬੀਨਾਂ ਨਾਲ ਉੱਚੇ ਚੜ੍ਹ ਕੇ ਵੇਖਿਆ ਤੇ ਦੱਸਿਆ, ਕਲਗੀ ਜਿਗਾ ਵਾਲਾ ਗੁਰੂ ਗੋਬਿੰਦ ਸਿੰਘ ਕਿਲ੍ਹੇ ਤੋਂ ਬਾਹਰ ਹੈ ਤੇ ਸਿੰਘਾਂ ਦੇ ਬਿਲਕੁਲ ਅੱਗੇ ਹੈ। ਵਜੀਦ ਖਾਂ ਨੇ ਇਹ ਸੁਣ ਕੇ ਝੱਟ ਹੀ ਤੋਪਚੀ ਨੂੰ ਕਿਹਾ ਕਿ ਗੁਰੂ ਦਾ ਨਿਸ਼ਾਨਾ ਲੈ ਕੇ ਤੋਪ ਚਲਾ। ਕਹਿੰਦੇ ਹਨ ਕਿ ਤੋਪਚੀ ਨੇ ਦੂਰਬੀਨ 'ਚੋਂ ਵੇਖ-ਵੇਖ ਚਾਰ-ਪੰਜ ਗੋਲੇ ਨਿਸ਼ਾਨੇ ਲੈ ਲੈ ਚਲਾਏ, ਜੋ ਗੁਰੂ ਜੀ ਦੇ ਇੱਧਰ-ਉੱਧਰ ਦੀ ਲੰਘ ਗਏ। ਗੁਰੂ ਜੀ ਘੋੜੇ ਨੂੰ ਇੱਧਰ-ਉੱਧਰ ਫੇਰਦੇ ਤੇ ਤੀਰ ਚਲਾਉਂਦੇ ਦੁਸ਼ਮਣ ਵੱਲ ਵਧ ਰਹੇ ਸਨ ਤੇ ਛੇਵਾਂ ਗੋਲਾ ਛੱਡਣ ਤੋਂ ਪਹਿਲੇ ਸਿੰਘਾਂ ਦਾ ਦਲ ਕਿਰਪਾਨਾਂ ਧੂਹ ਕੇ ਦੁਸ਼ਮਣ 'ਤੇ ਜਾ ਪਿਆ ਸੀ। ਹੱਥੋਂ-ਹੱਥੀਂ ਲੜਾਈ ਵਿੱਚ ਸਿੰਘਾਂ ਦੀ ਤਲਵਾਰ ਕਹਿਰ ਗੁਜ਼ਾਰ ਰਹੀ ਸੀ ਤੇ ਸਿੰਘਾਂ ਦੇ ਵਿਚਕਾਰੋਂ ਗੁਰੂ ਜੀ ਦੇ ਤੀਰ ਸਿੰਘਾਂ ਵੱਲ ਵਧਦੇ ਦੁਸ਼ਮਣ ਵੱਲ ਇਉਂ ਜਾ ਰਹੇ ਸਨ, ਜਿਵੇਂ ਵਾਵਰੋਲਾ ਦਰੱਖਤਾਂ ਤੇ ਬੂਟਿਆਂ ਨੂੰ ਪੁੱਟ-ਪੁੱਟ ਕੇ ਸੁੱਟੀ ਜਾਂਦਾ ਹੈ। ਹਿਸਾਬ ਲਾ ਲਓ ਕਿ ਮਿੰਟ ਵਿੱਚ 15-20 ਗੁਰੂ ਦੇ ਤੀਰਾਂ ਨਾਲ ਕਿੰਨੇ ਕੁ ਮਰਦੇ ਹੋਣਗੇ, ਜਦ ਇੱਕ ਤੀਰ ਅੱਠਾਂ-ਅੱਠਾਂ, ਦਸਾਂ-ਦਸਾਂ ਨੂੰ ਪਾਰ ਕਰਕੇ ਫਿਰ ਧਰਤੀ ਵਿੱਚ ਜਾ ਖੁੱਭ ਰਿਹਾ ਸੀ। ਕਈ ਇਸ ਨੂੰ ਕਰਾਮਾਤ ਸਮਝ ਕੇ ਦਹਿਲ ਗਏ ਤੇ ਡੋਲੇ ਹੋਏ ਆਦਮੀ ਦਾ ਹੌਸਲਾ ਪਸਤ ਹੋ ਜਾਂਦਾ ਹੈ। ਗੁਰੂ ਜੀ ਤੇ ਗੁਰੂ ਜੀ ਦੇ ਸਿੰਘ ਦੁਸ਼ਮਣ ਦੇ ਲਸ਼ਕਰ ਵਿੱਚ ਇੰਨੀ ਸਾਵਧਾਨੀ ਤੇ ਇਕਸੁਰਤਾ ਨਾਲ ਫਿਰ ਰਹੇ ਸਨ ਕਿ ਸੂਬਿਆਂ ਤੇ ਜਰਨੈਲਾਂ ਦੀ ਵੰਗਾਰ ਨੂੰ ਵਿਚਾਰੇ ਪੈਸੇ ਤੇ ਰੋਜ਼ੀ ਦੀ ਖਾਤਰ ਲੜਨ ਵਾਲੇ ਸਿਪਾਹੀ ਅਣਸੁਣੀ ਕਰ ਕਰ ਕੇ ਪਿੱਛੇ ਹੁੰਦੇ ਰਹੇ ਤੇ ਗੁਰੂ ਜੀ ਨੇ ਦੁਸ਼ਮਣ ਦੇ ਦਲ ਵਿੱਚ ਵੜਦਿਆਂ ਕਦੀ ਕਿਸੇ ਪਾਸੇ ਜ਼ੋਰ ਪਾਇਆ ਤੇ ਅਨੰਦਪੁਰ ਸਾਹਿਬ ਦੇ ਆਲੇ-ਦੁਆਲੇ ਨੇ ਸਭ ਦੁਸ਼ਮਣਾਂ ਨੂੰ ਇੱਕ ਵਾਰੀ ਹਿਲਾ ਕੇ ਰੱਖ ਦਿੱਤਾ। ਵਜੀਦ ਖਾਂ ਨੇ ਗੁਰੂ ਜੀ ਨੂੰ ਇਸ ਤਰ੍ਹਾਂ ਨਿਧੜਕ ਹੋ ਕੇ ਮੈਦਾਨ ਵਿੱਚ ਲੜਦਿਆਂ ਵੇਖ ਕੋਸ਼ਿਸ਼ ਕੀਤੀ ਕਿ ਗੁਰੂ ਜੀ ਨੂੰ ਕਿਸੇ ਤਰੀਕੇ ਨਾਲ ਘੇਰ ਲਿਆ ਜਾਵੇ ਕਿ ਉਹ ਮੁੜ ਕਿਲ੍ਹੇ ਵਿੱਚ ਨਾ ਜਾ ਸਕਣ। ਪਰ ਹੁਣ ਗੁਰੂ ਜੀ ਦੇ ਤੀਰ ਤਾਂ ਮੌਤ ਵਰਤਾ ਰਹੇ ਸਨ। ਵੱਡੇ-ਵੱਡੇ ਬਹਾਦਰ ਤੇ ਹੌਸਲੇ ਵਾਲੇ ਗੁਰੂ ਜੀ ਦੇ ਤੀਰਾਂ ਦਾ ਸ਼ਿਕਾਰ ਹੋ ਹੋ ਧਰਤੀ 'ਤੇ ਲੇਟਦੇ ਪਏ ਸਨ, ਪਰ ਡਰ ਤੇ ਸਹਿਮ ਬਾਕੀ ਸਿਪਾਹੀਆਂ ਨੂੰ ਅੱਗੇ ਹੋਣੋਂ ਰੋਕ ਰਿਹਾ ਸੀ। ਅਖੀਰ ਇੱਕ ਥਾਂ ਵਜੀਦ ਖਾਂ ਤੇ ਜ਼ਬਰਦਸਤ ਖਾਂ ਨੇ ਸਾਰਾ ਜ਼ੋਰ ਲਾ ਕੇ ਅੱਗੇ ਵਧ ਆਏ ਸਨ। ਗੁਰੂ ਜੀ ਦੇ ਸਿੰਘਾਂ ਵੀ ਅਕਾਲ ਅਕਾਲ ਕਰਦੇ ਉੱਧਰ ਹੀ ਜਾ ਪਏ। ਕਹਿੰਦੇ ਹਨ, ਸਿੰਘ ਕੁਝ ਚਿਰ ਐਸੇ ਜੰਮ ਕੇ ਲੜੇ ਕਿ ਖੂਨ ਵਗ ਕੇ ਦਰਿਆ ਤੱਕ ਜਾ ਪਹੁੰਚ ਗਿਆ ਤੇ ਲੋਥ 'ਤੇ ਲੋਥ ਚੜ੍ਹ ਗਈ। ਵਜੀਦ ਖਾਂ ਤੇ ਜ਼ਬਰਦਸਤ ਖਾਂ ਦੇ ਲਲਕਾਰਦੇ ਤੇ ਵੰਗਾਰਦੇ ਵੀ ਬਾਕੀ ਸਿਪਾਹੀ ਜਾਨਾਂ ਬਚਾ ਕੇ ਭੱਜ ਗਏ ਤੇ ਇਉਂ ਕਿਲ੍ਹਿਓਂ ਬਾਹਰ ਨਿਕਲ ਕੇ ਵੀ ਉਹਨਾਂ ਨੇ ਦੁਸ਼ਮਣਾਂ ਨੂੰ ਇਹ ਦੱਸ ਦਿੱਤਾ ਕਿ ਜੇ ਅਸਾਂ ਨਿਕਲਣਾ ਹੋਵੇ ਤਾਂ ਤੁਹਾਨੂੰ ਮਾਰ ਕੇ ਵੀ ਨਿਕਲ ਕੇ ਕਿਤੇ ਹੋਰ ਪਾਸੇ ਜਾ ਸਕਦੇ ਹਾਂ।
ਪਰ ਇਹ ਨਿਕਲ ਜਾਣਾ ਵੀ ਸਾਡੀ ਬਹਾਦਰੀ ਹੀ ਹੈ। ਪਰ ਤੁਸੀਂ ਇਸ ਨੂੰ ਸਾਡੀ ਹਾਰ ਦੱਸੋਗੇ ਤੇ ਕਹੋਗੇ ਕਿ ਅਸੀਂ ਗੁਰੂ ਨੂੰ ਅਨੰਦਪੁਰੋਂ ਭਜਾ ਦਿੱਤਾ ਹੈ। ਸੋ ਗੁਰੂ ਜੀ ਇਸ ਤਰ੍ਹਾਂ ਵੱਡੀ ਫਤਿਹ ਕਰਕੇ ਫਿਰ ਕਿਲ੍ਹੇ ਵੱਲ ਮੁੜ ਆਏ। ਰਸਤੇ ਵਿੱਚ ਕਿਲ੍ਹੇ ਨੂੰ ਰੋਕਣ ਲਈ ਦੁਸ਼ਮਣ ਨੇ ਕੁਝ ਪ੍ਰਬੰਧ ਕੀਤਾ ਸੀ, ਪਰ ਚੜ੍ਹਦੀਆਂ ਕਲਾਂ ਵਾਲੇ ਸਿੰਘਾਂ ਦੇ ਇੱਕੋ ਹੀ ਹਮਲੇ ਨੇ ਉਹਨਾਂ ਸਭ ਨੂੰ ਮਾਰ ਭਜਾਇਆ ਤੇ ਸਿੰਘ ਜੈਕਾਰੇ ਛੱਡਦੇ ਤੇ ਨਗਾਰੇ ਵਜਾਉਂਦੇ ਫਿਰ ਕਿਲ੍ਹੇ ਵਿੱਚ ਜਾ ਪੁੱਜੇ ਤੇ ਦੁਸ਼ਮਣ ਦੰਦੀਆਂ ਕਚੀਚਦਾ ਤੇ ਹੱਥ ਮਲਦਾ ਹੀ ਰਹਿ ਗਿਆ। ਅੱਜ ਦੀਆਂ ਲੜਾਈਆਂ ਨੇ ਹਿੰਦੂਆਂ ਤੇ ਮੁਗਲਾਂ ਦੋਹਾਂ ਨੂੰ ਕਹਿਣ ਤੇ ਮਜਬੂਰ ਕਰ ਦਿੱਤਾ ਕਿ ਇਹ ਗੁਰੂ ਨਾਨਕ ਸ਼ਾਹ ਪੀਰਾਂ ਦੀ ਗੱਦੀ ਹੈ। ਇਹਨਾਂ ਨੂੰ ਹਿੰਦੂਆਂ ਨੇ ਝੁਕ ਝੁਕ ਪ੍ਰਣਾਮ ਕੀਤਾ ਹੈ। ਸਿੱਧ, ਜੋਗੀ, ਸੰਨਿਆਸੀ, ਬੈਰਾਗੀ ਤੇ ਸ਼ਾਸਤਰੀ ਬ੍ਰਾਹਮਣ ਇਸ ਗੁਰੂ ਅੱਗੇ ਝੁਕੇ ਹਨ। ਮੁਸਲਮਾਨਾਂ ਦੇ ਵਲੀ ਪੀਰ ਇਹਨਾਂ ਅੱਗੇ ਝੁਕੇ ਤੇ ਇਹਨਾਂ ਨੂੰ ਸਿਜਦੇ ਕੀਤੇ ਹਨ। ਸੋ ਐਸੀ ਗੱਦੀ ਦੇ ਮਾਲਕ ਬਹਾਦਰ ਗੁਰੂ ਨਾਲ ਕੌਣ ਵਾਰੇ ਆ ਸਕਦਾ ਹੈ? ਅਸੀਂ ਮਨੁੱਖ ਸਮਝ ਕੇ ਉਹਨਾਂ ਦੇ ਹਮਲੇ ਕਰਦੇ ਹਾਂ, ਪਰ ਵੇਖਦੇ ਨਹੀਂ ਕਿ ਇਹ ਕੋਈ ਮਨੁੱਖਾਂ ਦਾ ਕੰਮ ਹੈ ਕਿ ਲੱਖਾਂ ਫੌਜਾਂ ਵਿੱਚੋਂ ਐਉਂ ਜੰਗ ਕਰਦਾ ਫਿਰੇ ਤੇ ਫਿਰ ਮੰਨੀਆਂ ਪਰਮੰਨੀਆਂ ਜੇਤੂ ਤੇ ਕਦੇ ਨਾ ਹਾਰਨ ਵਾਲੀਆਂ ਫੌਜਾਂ ਨੂੰ ਦਲ ਮਲ ਕੇ ਤੇ ਹਰਾ ਨਸਾ ਕੇ ਫਤਿਹ ਕਰਕੇ ਪਿੱਛੇ ਮੁੜੇ। 3 ਮਹੀਨੇ ਘੇਰਾ ਪਏ ਨੂੰ ਹੋ ਗਏ ਸਨ। ਅੰਦਰ ਕੋਈ ਚੀਜ਼ ਅਸੀਂ ਜਾਣ ਨਹੀਂ ਦਿੱਤੀ, ਪਰ ਵੇਖਦੇ ਹਾਂ ਕਿ ਅਜੇ ਤੱਕ ਉੱਥੇ ਸਿੰਘ ਛਕਦੇ ਛਕਾਉਂਦੇ ਹਨ, ਪਰ ਪਤਾ ਨਹੀਂ ਕਿੱਥੋਂ ਇਹਨਾਂ ਨੂੰ ਇਹ ਰਾਸ਼ਨ ਆਈ ਜਾਂਦਾ ਹੈ। ਪਰ ਉਧਰ ਕਿਲ੍ਹੇ ਦੇ ਅੰਦਰ ਇਹ ਹਾਲਾਤ ਸਨ ਕਿ ਮਹੀਨਾ 2 ਮਹੀਨੇ ਤੱਕ ਤਾਂ ਲੰਗਰ ਪੱਕਦਾ ਰਿਹਾ, ਪਰ ਤੀਜੇ ਮਹੀਨੇ ਲੰਗਰ ਪੱਕਣਾ ਬੰਦ ਹੋ ਗਿਆ ਤੇ ਗੁਰੂ ਜੀ ਨੇ ਦਾਣਾ ਭੁੰਨਣ ਲਈ ਭੱਠੀਆਂ ਲੁਆ ਦਿੱਤੀਆਂ। ਸਵੇਰੇ ਸ਼ਾਮ ਮੁੱਠ ਮੁੱਠ ਦਾਣੇ ਹਰ ਸਿੰਘ ਨੂੰ ਦੇਣੇ ਸ਼ੁਰੂ ਕਰ ਦਿੱਤੇ ਸਨ, ਪਰ ਤੀਜੇ ਮਹੀਨੇ ਇਹ ਦਾਣੇ ਵੀ ਇੱਕ ਟਾਈਮ ਤੇ ਆ ਕੇ ਮੁੱਕ ਗਏ। ਇਸ ਮਗਰੋਂ ਦਰਖਤਾਂ ਦੇ ਪੱਤੇ ਤੇ ਘਾਹ ਫੂਸ ਉਬਾਲ ਜਾਂ ਕੱਚੇ ਹੀ ਖਾਣ ਦੀ ਲੜੀ ਚੱਲ ਪਈ, ਪਰ ਇਸ ਗੱਲ ਨਾਲ ਭੁੱਖ ਨਹੀਂ ਮਿਟ ਸਕਦੀ ਸੀ। ਪਰ ਗੁਰੂ ਕੇ ਸਿੰਘ ਰਾਤ ਬਰਾਤੇ ਛਾਪੇ ਮਾਰ ਕੇ ਜੋ ਹੱਥ ਲੱਗਦਾ ਉਹ ਲੈ ਆਉਂਦੇ ਤੇ ਵੰਡ ਖਾਂਦੇ। ਭਾਵੇਂ ਘੇਰਾ ਸੀ, ਪਰ ਅਨੰਦਪੁਰ ਤੋਂ ਘੱਟੋ ਘੱਟ ਮੀਲ ਦੂਰ ਸੀ। ਸਿੰਘ ਰਾਤ ਬਰਾਤੇ ਤੇ ਦਿਨ ਵੇਲੇ ਵੀ ਬਾਹਰ ਨਿਕਲਦੇ ਤੇ ਨੇੜੇ ਤੇੜੇ ਫਿਰਦੇ ਰਹਿੰਦੇ ਸਨ। ਕਈ ਭੁੱਖੇ ਤੰਗ ਆਏ ਅੱਗੇ ਵੱਧ ਕੇ ਲੜ ਕੇ ਸ਼ਹੀਦ ਹੋ ਜਾਂਦੇ ਤੇ ਕਈ ਮਾਰ ਕੇ ਜਾਂ ਫੱਟੜ ਕਰਕੇ ਫਿਰ ਵਾਪਸ ਪਰਤ ਆਉਂਦੇ ਸਨ। ਇਉਂ 100-100 ਤੇ 2-200 ਦੇ ਟੋਲੇ ਤੁਰੇ ਹੀ ਰਹਿੰਦੇ ਸਨ ਤੇ ਬਾਕੀ ਜੰਗ ਕਿਲ੍ਹੇ ਵਿੱਚੋਂ ਤੀਰਾਂ ਜਾਂ ਬੰਦੂਕਾਂ ਨਾਲ ਗੋਲੀਆਂ ਦੀ ਚੱਲ ਚਲਾ ਹੁੰਦੀ ਰਹਿੰਦੀ। ਮੁਗਲਾਂ ਨੇ ਤਾਂ ਅੱਗੇ ਨਾ ਵਧਣ ਦੀ ਕਸਮ ਖਾਈ ਹੋਈ ਸੀ ਤੇ ਇਸੇ ਆਸ ਤੇ ਪਿੱਛੇ ਹਟ ਕੇ ਬਹਿ ਗਏ ਸਨ ਕਿ ਲੜਾਈ ਕਰਕੇ ਮੁਫਤ ਦੀਆਂ ਫੌਜਾਂ ਮਰਵਾਉਣ ਨਾਲੋਂ ਘੇਰਾ ਪਾਉਣਾ ਚੰਗਾ ਹੈ। ਸਿੰਘ ਆਪ ਭੁੱਖ ਤੇ ਦੁਖੀ ਹੋ ਕੇ ਤੰਗ ਆ ਕੇ ਕਿਲ੍ਹਾ ਛੱਡ ਕੇ ਨੱਸਣਗੇ।
ਪਰ ਇਸ ਛਾਪਾਮਾਰ ਜੰਗ ਦੇ ਸਮੇਂ ਗੁਰੂ ਕੇ ਸੇਵਕ ਮੈਦਾਨੀ ਜੰਗ ਵਿੱਚ ਪਾਣੀ ਪਿਆਉਣ ਦੀ ਸੇਵਾ ਕਰਦੇ ਤੇ ਪਿਆਸਿਆਂ ਦੀ ਪਿਆਸ ਬੁਝਾ ਕੇ ਦਿਲੀ ਆਸੀਸਾਂ ਲੈਂਦੇ। ਇਸ ਸਮੇਂ ਭਾਈ ਕਨ੍ਹਈਆ ਜੀ ਇਹੋ ਜਿਹੇ ਸਨ ਜੋ ਕਿ ਉਸ ਟਾਈਮ ਆਪਣੀ ਮਸ਼ਕ ਭਰ ਕੇ ਲੈ ਜਾਂਦੇ, ਹਰ ਇੱਕ ਨੂੰ ਪਾਣੀ ਪਿਆਉਂਦੇ। ਜੋ ਪਾਣੀ ਮੰਗਦਾ, ਜਿਸ ਦੇ ਮੂੰਹੋਂ ਆਵਾਜ਼ ਆਉਂਦੀ ਪਾਣੀ, ਭਾਈ ਕਨ੍ਹਈਆ ਜੀ ਝੱਟ ਹੀ ਉੱਥੇ ਪਹੁੰਚ ਪਾਣੀ ਪਿਆਉਂਦੇ। ਭਾਈ ਕਨ੍ਹਈਆ ਜੀ ਇਹ ਨਾ ਵੇਖਦੇ ਕਿ ਇਹ ਆਵਾਜ਼ ਸਿੰਘ ਦੀ ਹੈ ਕਿ ਮੁਗਲ ਦੀ, ਉਹ ਤਾਂ ਪ੍ਰੇਮ ਨਾਲ ਪਾਣੀ ਪਿਆਈ ਜਾਂਦੇ। ਉਹ ਮੈਦਾਨ ਜੰਗ ਵਿੱਚ ਹੁੰਦੇ ਤੇ ਮਸ਼ਕ ਦਰਿਆ ਵਿੱਚੋਂ ਭਰ ਲਿਆਉਂਦੇ ਤੇ ਪਾਣੀ ਪਿਆਈ ਜਾਂਦੇ। ਜੇ ਕਿਲ੍ਹੇ ਨੇੜੇ ਹੁੰਦੇ ਤਾਂ ਮਸ਼ਕ ਬਾਉਲੀ ਸਾਹਿਬ ਵਿੱਚੋਂ ਭਰ ਕੇ ਲੈ ਆਉਂਦੇ। ਇਉਂ ਉਹ ਸਾਰਾ ਦਿਨ ਜੰਗ ਦੇ ਮੈਦਾਨ ਵਿੱਚ ਫਿਰਦੇ ਰਹਿੰਦੇ। ਉਹ ਮੁਗਲਾਂ ਵਿੱਚ ਫਿਰਨੋਂ ਵੀ ਨਾ ਡਰਦੇ ਤੇ ਮੁਗਲ ਵੀ ਉਹਨਾਂ ਨੂੰ ਕੁਝ ਨਾ ਆਖਦੇ। ਖਬਰੇ ਕਦੋਂ ਦੇ ਭਾਈ ਕਨ੍ਹਈਆ ਜੀ ਇਉਂ ਸਮਦ੍ਰਿਸ਼ਟੀ ਨਾਲ ਪਾਣੀ ਪਿਆਉਣ ਦੀ ਸੇਵਾ ਕਰਦੇ ਆ ਰਹੇ ਸਨ, ਪਰ ਹੁਣ ਜਦ ਕਿਲ੍ਹੇਬੰਦ ਲੜਾਈ ਹੋ ਰਹੀ ਸੀ ਤੇ ਸਿੰਘ ਲੁੱਟਮਾਰ ਤੇ ਗੁਰਿੱਲੇ ਪੰਧੀ ਲੜਾਈ ਲੜ ਝਟਪਟ ਕਿਲ੍ਹੇ ਵਿੱਚ ਆ ਵੜਦੇ, ਪਰ ਭਾਈ ਕਨ੍ਹਈਆ ਜੀ ਬਾਹਰ ਨਿਕਲਦੇ ਤਾਂ ਮੁਸਲਮਾਨ ਘਾਇਲਾਂ ਨੂੰ ਹੀ ਪਾਣੀ ਪਿਲਾਈ ਜਾਂਦੇ। ਉਹਨਾਂ ਵਿੱਚੋਂ ਕਈ ਆਖਦੇ, ਖੁਦਾ ਤੇਰਾ ਭਲਾ ਕਰੇ। ਪਰ ਭਾਈ ਕਨ੍ਹਈਆ ਜੀ ਕਿਸੇ ਹੋਰ ਸਰੂਰ ਵਿੱਚ ਹੀ ਮਸਤ ਤੇ ਮਗਨ ਹੋਏ, ਬਸ ਪਾਣੀ ਦੀ ਆਵਾਜ਼ ਵੱਲ ਖਿਆਲ ਕਰਦੇ ਹੋਏ ਕਿਸੇ ਦੀ ਕੋਈ ਗੱਲ ਸੁਣਦੇ ਹੀ ਨਾ। ਇੱਕ ਦਿਨ ਕੁਝ ਸਿੰਘਾਂ ਨੇ ਵੇਖ ਲਿਆ ਕਿ ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਵੀ ਪਾਣੀ ਪਿਆਈ ਜਾ ਰਹੇ ਹਨ। ਉਹਨਾਂ ਵੇਖਿਆ ਕਿ ਉਹ 15-20 ਦੁਸ਼ਮਣ ਸਿਪਾਹੀਆਂ ਨੂੰ ਮਾਰ ਜਾਂ ਫੱਟੜ ਕਰਕੇ ਆਏ ਸਨ, ਪਰ ਭਾਈ ਕਨ੍ਹਈਆ ਜੀ ਉਹਨਾਂ ਵਿੱਚੋਂ 4-5 ਨੂੰ ਸਮੇਂ ਸਿਰ ਪਾਣੀ ਪਿਆ ਕੇ ਫਿਰ ਜੀਵਤ ਕਰ ਦਿੱਤਾ ਹੈ। ਸਿੰਘਾਂ ਨੂੰ ਬੜਾ ਗੁੱਸਾ ਆਇਆ। ਉਹ ਚਾਹੁੰਦੇ ਸਨ ਕਿ ਭਾਈ ਕਨ੍ਹਈਆ ਜੀ ਨੂੰ ਉੱਥੇ ਹੀ ਮਾਰ ਦੇਣ, ਪਰ ਦੂਜੇ ਪਾਸੇ ਸਿੰਘਾਂ ਨੇ ਇਹ ਵੀ ਵੇਖਿਆ ਸੀ ਕਿ ਉਹ ਰੋਜ਼ ਹੀ ਸ੍ਰੀ ਕਲਗੀਧਰ ਪਿਤਾ ਜੀ ਦੀ ਹਜ਼ੂਰੀ ਵਿੱਚ ਜਾਂਦੇ ਤੇ ਦਰਸ਼ਨ ਦੀਦਾਰ ਕਰਨ ਮਗਰੋਂ ਫਿਰ ਪਾਣੀ ਦੀ ਸੇਵਾ ਕਰਨ ਲੱਗ ਜਾਂਦੇ ਸਨ। ਸਿੰਘਾਂ ਨੇ ਉਸੇ ਦਿਨ ਇਹ ਸ਼ਿਕਾਇਤ ਸ੍ਰੀ ਕਲਗੀਧਰ ਜੀ ਪਾਸ ਕੀਤੀ, ਦੇਖੋ ਜੀ, ਅਸੀਂ ਤਾਂ ਦੁਸ਼ਮਣ ਨੂੰ ਮਾਰਨਾ ਲੋੜਦੇ ਹਾਂ, ਪਰ ਸਾਡਾ ਇੱਕ ਸਾਥੀ ਪਾਣੀ ਪਿਆਉਣ ਵਾਲਾ ਇਹ ਨਹੀਂ ਵੇਖਦਾ ਕਿ ਸਿੰਘ ਕਿਹੜਾ ਹੈ ਤੇ ਦੁਸ਼ਮਣ ਕਿਹੜਾ ਹੈ। ਜਿੱਥੋਂ ਪਾਣੀ ਦੀ ਆਵਾਜ਼ ਆਵੇ, ਉਹ ਉਸੇ ਪਾਸੇ ਜਾ ਕੇ ਪਾਣੀ ਪਿਆਉਣ ਲੱਗ ਜਾਂਦਾ ਹੈ। ਅੱਜ ਸਮਾਂ ਦਾਅ ਲਾ ਕੇ ਸਮਾਂ ਹੀ 15-20 ਦੁਸ਼ਮਣ ਮਾਰੇ ਤੇ ਘਾਇਲ ਕਰ ਦਿੱਤੇ। ਉਹਨਾਂ ਵਿੱਚੋਂ ਕੁਝ ਤੜਪ ਰਹੇ ਸਨ ਤੇ ਉਹ ਪਾਣੀ ਪਾਣੀ ਦੀਆਂ ਆਵਾਜ਼ਾਂ ਦੇ ਰਹੇ ਸਨ। ਭਾਈ ਕਨ੍ਹਈਆ ਜੀ ਇਸ ਆਵਾਜ਼ ਨੂੰ ਸੁਣ ਕੇ ਉੱਥੇ ਪੁੱਜੇ ਤੇ ਉਹਨਾਂ ਨੂੰ ਪਾਣੀ ਪਿਆ ਕੇ ਕਈਆਂ ਨੂੰ ਮੁੜ ਸਾਡੇ ਨਾਲ ਲੜਨ ਜੋਗਾ ਕਰ ਦਿੱਤਾ ਹੈ। ਉਹ ਪਾਣੀ ਪੀਂਦੇ ਹੀ ਸਾਡੇ ਵੱਲ ਘੂਰੀਆਂ ਪਾ ਪਾ ਕੇ ਵੇਖਣ ਲੱਗ ਪਏ, ਪਰ ਅਸੀਂ ਉਦੋਂ ਦੂਰ ਆ ਚੁੱਕੇ ਸਾਂ। ਸੋ ਤੁਸੀਂ ਇਸ ਨੂੰ ਅਜਿਹਾ ਕਰਨ ਤੋਂ ਰੋਕੋ ਕਿ ਬਹੁਤਾ ਦੁਸ਼ਮਣ ਵਿੱਚ ਨਾ ਤੁਰਿਆ ਫਿਰੇ, ਆਪਣੇ ਸਿੰਘਾਂ ਵਿੱਚ ਹੀ ਰਹੇ ਤੇ ਵਾਪਸ ਮੁੜ ਆਇਆ ਕਰੇ।
ਸਿੰਘਾਂ ਦੀ ਸ਼ਿਕਾਇਤ ਸੁਣ ਕੇ ਗੁਰੂ ਜੀ ਨੇ ਭਾਈ ਕਨ੍ਹਈਆ ਜੀ ਨੂੰ ਬੁਲਾਇਆ ਤੇ ਉਹਨਾਂ ਦੀ ਸ਼ਿਕਾਇਤ ਬਾਰੇ ਪੁੱਛਿਆ। ਭਾਈ ਕਨ੍ਹਈਆ ਜੀ ਇਸ ਸਮੇਂ ਹੱਥ ਜੋੜੀ ਖੜੋਤੇ ਸਨ ਤੇ ਉਹਨਾਂ ਬੜੇ ਹੀ ਠਹਿਰਮੇ ਤੇ ਧੀਰਜ ਨਾਲ ਜਵਾਬ ਦਿੱਤਾ, ਮੇਰੇ ਸੁਆਮੀ, ਮੈਂ ਤਾਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਆਇਆ। ਸ਼ਿਕਾਇਤ ਲਾਉਣ ਵਾਲੇ ਸਿੰਘ ਦੀ ਕੋਲ ਹੀ ਖੜ੍ਹੇ ਸਨ। ਉਹਨਾਂ ਨੂੰ ਗੁੱਸਾ ਆਇਆ ਕਿ ਭਾਈ ਜੀ ਇੱਕ ਤਾਂ ਗੁਨਾਹ ਕਰਦੇ ਹਨ, ਦੂਜਾ ਮੁੱਕਰ ਰਹੇ ਹਨ, ਝੂਠ ਬੋਲ ਰਹੇ ਹਨ। ਜਿਨ੍ਹਾਂ ਵੇਖਿਆ ਸੀ ਉਹ ਸਾਰੇ ਹੀ ਬੋਲ ਪਏ, ਮਹਾਰਾਜ, ਇਹ ਬਿਲਕੁਲ ਝੂਠਾ ਹੈ। ਅਸਾਂ ਸਾਰਿਆਂ ਨੇ ਇਸ ਨੂੰ ਜ਼ਾਲਮ ਵੈਰੀਆਂ ਨੂੰ ਪਾਣੀ ਪਿਆਉਂਦੇ ਆਪ ਵੇਖਿਆ ਹੈ। ਕਿਉਂ ਭਾਈ ਕਨ੍ਹਈਆ ਜੀ, ਤੁਸੀਂ ਝੂਠੇ ਹੋ ਕਿ ਇਹ ਸਿੰਘ ਝੂਠੇ ਹਨ? ਮਹਾਰਾਜ, ਸੱਚ ਝੂਠ ਦਾ ਨਿਬੇੜਾ ਕਰਨ ਲਈ ਹੀ ਤਾਂ ਤੁਸੀਂ ਸੰਸਾਰ ਤੇ ਪ੍ਰਗਟ ਹੋਏ ਹੋ। ਤੁਸੀਂ ਸੱਚ ਦੇ ਪ੍ਰਕਾਸ਼ ਕਰਨ ਵਾਲੇ ਆਪ ਹੋ, ਜਾਣੀ ਜਾਣ ਹੋ। ਪਰ ਸਤਿਗੁਰੂ ਜੀਓ, ਮੈਨੂੰ ਕੋਈ ਵੈਰੀ ਨਜ਼ਰ ਨਹੀਂ ਆਉਂਦਾ ਤਾਂ ਮੈਂ ਕਦੇ ਵੀ ਪਾਣੀ ਨਾ ਪਿਆਉਂਦਾ। ਮੈਨੂੰ ਸਭ ਪਾਸੇ ਤੁਹਾਡਾ ਹੀ ਰੂਪ ਨਜ਼ਰ ਆ ਰਿਹਾ ਹੈ। ਤੁਸੀਂ ਸੰਸਾਰ ਨੂੰ ਸਾਜਣ ਵਾਲੇ ਅਕਾਲ ਪੁਰਖ ਦੇ ਪੁੱਤਰ ਹੋ, ਉਸੇ ਦਾ ਰੂਪ ਹੋ। ਇਹ ਤਾਂ ਸਭ ਜੋ ਸੰਸਾਰ ਦੀ ਖੇਡ ਹੈ, ਇਸ ਵਿੱਚ ਆਪ ਹੀ ਤਾਂ ਸਾਰੇ ਕਾਰਜ ਕਰਾ ਰਹੇ ਹੋ। ਸੂਰਜ ਦੀਆਂ ਕਿਰਨਾਂ ਵਾਂਗ ਸਭ ਪਾਸੇ ਵਿਆਪਕ ਹੋ, ਆਕਾਸ਼ ਵਾਂਗ ਸਭ ਪਾਸੇ ਜਲਵਾ ਤੁਹਾਡਾ ਹੀ ਹੈ, ਤੁਹਾਡਾ ਰੂਪ ਹੈ। ਹੇ ਸਤਿਗੁਰੂ ਜੀਓ, ਮੈਨੂੰ ਤੇ ਸਿਵਾਏ ਤੁਹਾਡੇ ਹੋਰ ਕੁਝ ਨਜ਼ਰ ਹੀ ਨਹੀਂ ਆਉਂਦਾ। ਸਿੰਘਾਂ ਵਿੱਚ ਵੇਖਦਾ ਹਾਂ ਤਾਂ ਇੱਧਰ ਵੀ ਤੁਸੀਂ ਹੀ ਹੋ ਤੇ ਦੂਜੇ ਬੰਨੇ ਵੇਖਦਾ ਹਾਂ ਤਾਂ ਉੱਧਰ ਵੀ ਤੁਹਾਡਾ ਹੀ ਪ੍ਰਤਾਪ ਫੈਲਿਆ ਨਜ਼ਰ ਆਉਂਦਾ ਹੈ। ਤੁਸੀਂ ਹੀ ਤੁਸੀਂ ਨਜ਼ਰ ਆਉਂਦੇ ਹੋ। ਮੈਨੂੰ ਤੇ ਆਪਣੇ ਬੇਗਾਨੇ ਦਾ ਕੁਝ ਪਤਾ ਹੀ ਨਹੀਂ ਲੱਗਦਾ ਤੇ ਸਭ ਥਾਂ ਜਿੱਥੇ ਕੋਈ ਪਾਣੀ ਮੰਗਦਾ ਹੈ, ਉੱਥੇ ਤੁਹਾਡਾ ਹੀ ਸਰੂਪ ਦੇਖਦਾ ਹਾਂ ਤੇ ਪਾਣੀ ਪਿਆ ਦਿੰਦਾ ਹਾਂ। ਹੇ ਸਤਿਗੁਰੂ ਜੀਓ, ਇਸ ਤੁਹਾਡੇ ਉਪਦੇਸ਼ ਨੇ ਹੀ ਕੋਈ ਐਸੀ ਹਾਲਤ ਕਰ ਦਿੱਤੀ ਹੈ। ਮੇਰਾ ਕਸੂਰ ਕੋਈ ਨਹੀਂ ਹੈ। ਮੈਨੂੰ ਤਾਂ ਜਤ ਦੇਖੋ ਤਤ ਤੂੰ, ਬਸ ਸਭ ਪਾਸੇ ਹੀ ਨਜ਼ਰ ਆਉਂਦੇ ਹੋ। ਇਹ ਆਖ ਕੇ ਭਾਈ ਕਨ੍ਹਈਆ ਜੀ ਗੁਰੂ ਜੀ ਦੇ ਚਰਨਾਂ ਨਾਲ ਲਿਪਟ ਗਏ ਤੇ ਪ੍ਰੇਮ ਦੇ ਹੰਝੂ ਵਾਂਗ ਵਗ ਤੁਰੇ। ਪ੍ਰੇਮ ਦੀ ਇਸ ਅਵਸਥਾ ਨੇ ਗੁਰੂ ਜੀ ਦੇ ਹਿਰਦੇ ਨੂੰ ਗਦਗਦ ਕਰ ਦਿੱਤਾ। ਸਤਿਗੁਰੂ ਜੀ ਨੇ ਭਾਈ ਕਨ੍ਹਈਆ ਜੀ ਨੂੰ ਉੱਪਰ ਉਠਾ ਕੇ ਗਲ ਨਾਲ ਲਾ ਲਿਆ ਤੇ ਫਰਮਾਇਆ, ਮੇਰੇ ਪਿਆਰੇ ਸਿੰਘੋ, ਭਾਈ ਕਨ੍ਹਈਆ ਜੀ ਜੀਵਨ ਮੁਕਤ ਦੀ ਅਵਸਥਾ ਵਿੱਚ ਦਾਖਲ ਹੋ ਗਏ ਹਨ। ਇਸ ਅਵਸਥਾ ਵਿੱਚ ਪੁੱਜ ਕੇ ਆਪਾ ਪਰ ਕਾ ਭਾਵ ਮਿਟ ਜਾਂਦਾ ਹੈ ਤੇ ਸਭ ਪਾਸੇ ਪ੍ਰਭੂ ਦੀ ਜੋਤ ਦਾ ਹੀ ਪਸਾਰਾ ਨਜ਼ਰ ਆਉਣ ਲੱਗ ਜਾਂਦਾ ਹੈ। ਸੋ ਇਹਨਾਂ ਦੀ ਮੌਜ ਵਿੱਚ ਦਖਲ ਨਾ ਦਿਓ, ਇਹਨਾਂ ਨੂੰ ਪਾਣੀ ਪਿਆਈ ਜਾਣ ਦਿਓ। ਇਹ ਆਖ ਗੁਰੂ ਜੀ ਨੇ ਆਪਣੇ ਬੋਝੇ ਵਿੱਚੋਂ ਮਲਮ ਦੀ ਡੱਬੀ ਕੱਢ ਕੇ ਭਾਈ ਕਨ੍ਹਈਆ ਜੀ ਨੂੰ ਦੇ ਦਿੱਤੀ ਤੇ ਕਿਹਾ, ਭਾਈ ਕਨ੍ਹਈਆ ਜੀ, ਜਿਸ ਜ਼ਖਮੀ ਨੂੰ ਪਾਣੀ ਪਿਆਓ, ਉਸ ਦੇ ਜ਼ਖਮਾਂ ਤੇ ਫਿਰ ਮਲਮ ਵੀ ਲਾਈ ਜਾਓ। ਇਸ ਤਰ੍ਹਾਂ ਸੇਵਾ ਪੰਥੀ ਦਲ ਕਾਇਮ ਹੋ ਗਿਆ। ਭਾਈ ਕਨ੍ਹਈਆ ਜੀ ਤੋਂ ਮਗਰੋਂ ਅਜਿਹੀ ਸੇਵਾ ਕਰਨ ਵਾਲੇ ਸੇਵਕਾਂ ਦੀ ਰੋਅ ਚੱਲ ਪਈ ਤੇ ਇਸ ਰੋਅ ਨੇ ਬੜੇ ਮਹਾਤਮਾ ਤੇ ਗੁਰਸਿੱਖ ਪੈਦਾ ਕੀਤੇ, ਜੋ ਔਖੇ ਵੇਲੇ punjab ਵਿੱਚ ਸਿੰਘਾਂ ਦੀ ਦਿਲ ਖੋਲ੍ਹ ਕੇ ਸਹਾਇਤਾ ਤੇ ਮਲ੍ਹਮ ਪੱਟੀ ਕਰਦੇ ਰਹੇ। ਕਹਿੰਦੇ ਹਨ ਕਿ ਗੁਰੂ ਜੀ ਨੇ ਭਾਈ ਕਨ੍ਹਈਆ ਜੀ ਨੂੰ ਇਸ ਸਮੇਂ ਕਿਹਾ, ਤੁਸੀਂ ਹੁਣ ਲਹਿੰਦੇ ਵੱਲ ਚਲੇ ਜਾਓ ਤੇ ਉੱਥੇ ਹੀ ਸਿੱਖੀ ਦੀ ਸੇਵਾ ਕਰੋ। ਸੋ ਭਾਈ ਕਨ੍ਹਈਆ ਜੀ ਜ਼ਿਲ੍ਹਾ ਕੈਮਲਪੁਰ ਵਿੱਚ ਆ ਗਏ। ਇੱਥੇ ਸੇਵਾ ਪੰਥੀ ਦੇ ਵੱਡੇ ਡੇਰੇ ਸਨ, ਜੋ ਹੁਣ ਪਾਕਿਸਤਾਨ ਵਿੱਚ ਚਲੇ ਜਾਣ ਕਰਕੇ ਖਤਮ ਹੋ ਗਏ ਹਨ। ਪਰ ਪੂਰਬੀ punjab ਵਿੱਚ ਵੀ ਕਈ ਡੇਰੇ ਹਨ, ਜਿਨ੍ਹਾਂ ਦੇ ਨਾਮ ਸਿੱਖ ਰਾਜ ਸਮੇਂ ਦੀਆਂ ਜਗੀਰਾਂ ਅਜੇ ਵੀ ਲੱਗੀਆਂ ਚਲੀਆਂ ਆ ਰਹੀਆਂ ਹਨ।